ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ ਦਸ, ਜਿਸ ਦਾ ਨਾਮ ਹੈ ਕੀੜੀ। ਇਹ ਇੱਕ ਕਵਿਤਾ ਹੈ। ਕੀੜੀ ਕੀੜੀ ਕਹਿ ਕੇ ਉਸਨੂੰ ਐਵੇਂ ਨਾ ਦੁਰਕਾਰੋ, ਕੀੜੀ ਕੀੜੀ ਕਹਿ ਕੇ ਉਸਨੂੰ ਐਵੇਂ ਨਾ ਦੁਰਕਾਰੋ। ਕੀੜੀ ਭਾਵੇਂ ਨਿੱਕੀ ਦਿਸਦੀ, ਪਰ ਉਸਨੂੰ ਸਤਿਕਾਰੋ। ਦੁਰਕਾਰੋ ਦਾ ਮਤਲਬ ਹੈ ਨਫ਼ਰਤ ਕਰੋ, ਨਫ਼ਰਤ ਕਰਨੀ। ਸਤਿਕਾਰੋ ਦਾ ਮਤਲਬ ਹੁੰਦਾ ਆ ਇੱਜ਼ਤ ਕਰੋ, ਠੀਕ ਹੈ, ਇੱਜ਼ਤ ਕਰਨਾ। ਕਵੀ ਕਹਿੰਦਾ ਹੈ ਕੀੜੀ ਨੂੰ ਕੀੜੀ ਕੀੜੀ ਕਹਿ ਕੇ, ਕੀੜੀ ਕੀੜੀ ਮਤਲਬ ਛੋਟੀ ਜਿਹੀ ਚੀਜ਼ ਸਮਝ ਕੇ ਐਵੇਂ ਨਾ ਦਰਕਾਰੋ, ਭਾਵ ਉਸ ਨਾਲ ਨਫ਼ਰਤ ਨਾ ਕਰੋ। ਕੀੜੀ ਭਾਵੇਂ ਨਿੱਕੀ ਦਿਸਦੀ, ਬੇਸ਼ੱਕ ਕੀੜੀ ਦੇਖਣ ਵਿੱਚ ਨਿੱਕੀ ਜਿਹੀ ਲੱਗਦੀ ਹੈ, ਪਰ ਉਸ ਨੂੰ ਸਤਿਕਾਰੋ, ਉਹਦਾ ਸਤਿਕਾਰ ਕਰਨਾ ਚਾਹੀਦਾ ਹੈ, ਇੱਜ਼ਤ ਕਰਨੀ ਚਾਹੀਦੀ ਹੈ। ਨਾ ਉਸਦੇ ਵਿੱਚ ਮਾਸ ਹੈ ਲੱਗਦਾ, ਨਾ ਦਿਸਦੀ ਹੈ ਖਲ। ਖਲ ਦਾ ਮਤਲਬ ਹੁੰਦਾ ਹੈ ਚਮੜੀ, ਠੀਕ ਹੈ ਜੀ। ਖਲ ਦਾ ਕੀ ਮਤਲਬ ਹੁੰਦਾ ਹੈ? ਚਮੜੀ। ਕਿ ਜਿਹੜੀ ਕੀੜੀ ਹੈ, ਨਾ ਤਾਂ ਉਹਦੇ ਉੱਤੇ ਮਾਸ ਦਿਖਾਈ ਦਿੰਦਾ ਆ, ਨਾ ਹੀ ਉਹਦੀ ਕੋਈ ਚਮੜੀ ਦਿਸਦੀ ਹੈ। ਨਿੱਕਾ ਨਿੱਕਾ ਤਨ ਹੈ ਉਸਦਾ। ਨਿੱਕਾ ਨਿੱਕਾ ਤਨ ਮਤਲਬ ਸਰੀਰ, ਉਹਦੇ ਜਿਹੜੇ ਕਾਇਆ ਆ, ਉਹਦਾ ਸਰੀਰ ਆ, ਨਿੱਕਾ ਨਿੱਕਾ ਹੈ, ਛੋਟਾ ਜਿਹਾ ਹੈ। ਵੱਡੀ ਉਸਦੀ ਗੱਲ, ਪਰ ਉਹ ਕੰਮ ਬਹੁਤ ਵੱਡਾ ਕਰਦੀ ਹੈ। ਨਾ ਕੁਝ ਸਾਨੂੰ ਬੋਲ ਸੁਣਾਵੇ, ਨਾ ਉਹ ਸਾਨੂੰ ਬੋਲ ਕੇ ਕੋਈ ਗੱਲ ਕਹਿੰਦੀ ਹੈ, ਨਾ ਕੋਈ ਭਰੇ ਹੁੰਗਾਰਾ ਅਤੇ ਨਾ ਹੀ ਸਾਡੀ ਗੱਲ ਦੇ ਵਿੱਚ ਕੋਈ ਹੁੰਗਾਰਾ ਭਰਦੀ ਹੈ। ਪਰ ਉਸਦੇ ਨੇ ਕੰਮ ਅਜਿਹੇ ਧਿਆਨ ਜੋ ਖਿੱਚਣ ਸਾਰਾ, ਪਰ ਉਸਦੇ ਕੰਮ ਅਜਿਹੇ ਹਨ ਜਿਸ ਕਾਰਨ ਉਹ ਸਾਡਾ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੀ ਹੈ। ਇੱਕੋ ਤੋਰ ਤੁਰੀ ਉਹ ਜਾਵੇ, ਬਸ ਅੱਗੇ ਤੋਂ ਅੱਗੇ, ਉਸਦਾ ਤੁਰਨਾ ਜੀਵਨ ਜਾਪੇ, ਖੜ੍ਹਨਾ ਮਰਨਾ ਲੱਗੇ। ਇੱਕੋ ਤੋਰ ਤੁਰੀ ਉਹ ਜਾਵੇ, ਠੀਕ ਹੈ ਜੀ। ਉਹ ਕੀ ਹੈਗੀ ਆ, ਸਾਰਾ ਦਿਨ ਗਾਂਹ ਅੱਗੇ ਤੋਂ ਅੱਗੇ ਜਿਹੜੀ ਹੈਗੀ ਆ ਤੋਰ ਤੁਰਦੀ ਰਹਿੰਦੀ ਹੈਗੀ ਆ। ਉਹ ਇੱਕੋ ਤੋਰ ਅੱਗੇ ਹੀ ਅੱਗੇ ਤੁਰਦੀ ਰਹਿੰਦੀ ਹੈ। ਇੱਦਾਂ ਲੱਗਦਾ ਹੈ ਜਿਵੇਂ ਉਹ ਸਮਝਦੀ ਹੈ ਕਿ ਤੁਰਨਾ ਹੀ ਜ਼ਿੰਦਗੀ ਹੈ। ਜੀਵਨ ਮਤਲਬ ਜ਼ਿੰਦਗੀ ਹੈ।
ਜ਼ਿੰਦਗੀ, ਲਾਈਫ, ਠੀਕ ਹੈ ਜੀ, ਤੁਰਨਾ ਜ਼ਿੰਦਗੀ ਹੈ। ਖੜਨਾ ਮਰਨਾ ਲੱਗੇ, ਤੇ ਜਿਹੜਾ ਖੜਨਾ ਆ, ਖੜੋਤ ਕੀ ਆ, ਉਹਨੂੰ ਇੱਦਾਂ ਲੱਗਦੀ ਹੈ ਕਿ ਜੇਕਰ ਉਹ ਰੁਕ ਜਾਵੇਗੀ ਤਾਂ ਉਹ ਮਰ ਜਾਵੇਗੀ। ਇਸ ਕਾਰਨ ਹਰ ਵੇਲੇ ਹੀ ਕਿਸੇ ਕੰਮ ਵਿੱਚ ਉਹ ਰੁੱਝੀ ਹੈ ਰਹਿੰਦੀ। ਇਸ ਕਰਕੇ ਉਹ ਕਿਸੇ ਨਾ ਕਿਸੇ ਕੰਮ ਦੇ ਵਿੱਚ ਰੁੱਝੀ ਰਹਿੰਦੀ ਹੈਗੀ ਆ, ਜਿਹਨੂੰ ਕਹਿੰਦੇ ਬਿਜ਼ੀ ਰਹਿੰਦੀ ਆ। ਜੇ ਰੁੱਝ ਜਾਈਏ ਉਸਦੇ ਵਾਂਗੂ, ਔਕੜ ਕੁਝ ਨਾ ਕਹਿੰਦੀ। ਔਕੜ ਦਾ ਮਤਲਬ ਹੁੰਦਾ ਹੈ ਮੁਸ਼ਕਿਲ। ਕਹਿੰਦੇ ਕਿ ਜੇਕਰ ਅਸੀਂ ਵੀ ਕੀੜੀ ਦੇ ਵਾਂਗ ਕਿਸੇ ਨਾ ਕਿਸੇ ਕੰਮ ਦੇ ਵਿੱਚ ਰੁੱਝੇ ਰਹੀਏ ਤਾਂ ਸਾਡੇ ਅੱਗੇ ਕੋਈ ਵੀ ਮੁਸ਼ਕਲ ਨਹੀਂ ਟਿਕ ਸਕਦੀ। ਉਸ ਦਾ ਸਾਹਸ ਲਗਨ ਜਦ ਤੱਕੀਏ, ਜਿੰਦ ਨੂੰ ਆਏ ਹੁਲਾਰਾ। ਡਿੱਗਦਾ ਡਿੱਗਦਾ ਮਨ ਜੇ ਹੋਵੇ, ਫਿਰ ਤੋਂ ਹੋਵੇ ਕਰਾਰਾ। ਕਹਿੰਦਾ ਉਹਦਾ ਜਿਹੜਾ ਸਾਹਸ ਆ, ਸਾਹਸ ਦਾ ਮਤਲਬ ਹੁੰਦਾ ਹੌਸਲਾ, ਉਹਦਾ ਕੀੜੀ ਦਾ ਜਿਹੜਾ ਹੌਸਲਾ ਆ, ਉਹਦੀ ਜਿਹੜੀ ਲਗਨ ਆ, ਲਗਨ ਮਤਲਬ ਕਿਸੇ ਕੰਮ ਕਰਨ ਦਾ ਸ਼ੌਂਕ ਆ, ਉਹਦੀ ਜਿਹੜੀ ਧੁਨ, ਜਿਸ ਤਰੀਕੇ ਨਾਲ ਉਹ ਕੰਮ ਕਰਦੀ ਆ। ਜਦੋਂ ਅਸੀਂ ਉਹਨੂੰ ਦੇਖਦੇ ਹਾਂ, ਤੱਕੀਏ, ਤੱਕੀਏ ਦਾ ਮਤਲਬ ਅਸੀਂ ਦੇਖੀਏ, ਤਾਂ ਸਾਡੀ ਜ਼ਿੰਦਗੀ ਨੂੰ ਇੱਕ ਹੁਲਾਰਾ ਜਿਹਾ ਮਿਲਦਾ ਆ, ਉਛਾਲਾ ਮਿਲਦਾ ਆ। ਭਾਵ ਜਿਹੜਾ ਸਾਡਾ ਮਨ ਡਿੱਗਦਾ ਢਹਿੰਦਾ ਆ, ਉਹ ਇੱਕਦਮ ਦੁਬਾਰਾ ਤੋਂ ਕਾਇਮ ਹੋ ਜਾਂਦਾ ਆ। ਉਸ ਦੀ ਲੋੜ ਜਦੋਂ ਮੈਂ ਤੱਕੀ, ਥੋੜ੍ਹੀ ਥੋੜ੍ਹੀ ਜਾਪੇ। ਜਾਪੇ ਦਾ ਮਤਲਬ ਮਹਿਸੂਸ ਹੋਈ, ਦਿਸਦੀ ਆ। ਧਰ ਬੰਗਿਆ ਬੰਦਿਆਂ ਵਾਂਗ ਨਾ ਧਰਤੀ ਨੂੰ ਉਹ ਗਿੱਠਾਂ ਦੇ ਵਿੱਚ ਨਾਪੇ। ਗਿੱਠ ਮਤਲਬ ਚੀਂਚੀ ਦੇ ਸਿਰੇ ਤੋਂ ਅੰਗੂਠੇ ਦੇ ਸਿਰੇ ਤੱਕ ਵਿੱਚ ਜਿੰਨੀ ਦੂਰੀ ਹੁੰਦੀ ਆ। ਕਹਿੰਦੇ ਜਦੋਂ ਮੈਂ ਸਾਰਾ ਦਿਨ ਕੰਮ ਵਿੱਚ ਰੁੱਝੀ ਰਹਿਣ ਵਾਲੀ ਕੀੜੀ ਦੀ ਲੋੜ ਦੇਖੀ ਤਾਂ ਉਹ ਮੈਨੂੰ ਬਹੁਤ ਥੋੜ੍ਹੀ ਜਾਪੀ। ਉਹ ਲਾਲਚ ਵਿੱਚ ਬੱਚਿਆਂ ਵਾਂਗ ਧਰਤੀ ਨੂੰ, ਬੰਦਿਆਂ ਵਾਂਗ ਧਰਤੀ ਨੂੰ ਗਿੱਠਾਂ ਵਿੱਚ ਨਹੀਂ ਨਾਪਦੀ, ਸਗੋਂ ਉਹ ਥੋੜ੍ਹੀ ਹੀ ਜਿਹੀ ਥਾਂ ਦੇ ਵਿੱਚ ਗੁਜ਼ਾਰਾ ਕਰਦੀ ਹੈ। ਇੱਕ ਇੱਕ ਕਰਕੇ ਦਲ ਬਣ ਜਾਂਦਾ, ਦਲ ਬਣ ਜਾਂਦਾ ਭਾਰਾ। ਇੱਕ ਇੱਕ ਕਰਕੇ ਉਹਨਾਂ ਦਾ ਇੱਕ ਭਾਰਾ, ਦਲ ਦਾ ਮਤਲਬ ਹੈ ਇੱਕ ਸਮੂਹ ਬਣ ਜਾਂਦਾ ਆ, ਗਰੁੱਪ ਬਣ ਜਾਂਦਾ ਆ। ਠੀਕ ਹੈ ਜੀ। ਆਪਸ ਵਿੱਚ ਹੀ ਇੱਕ ਦੂਜੇ ਦਾ ਬਣਦੀਆਂ ਰਹਿਣ ਸਹਾਰਾ। ਉਹ ਆਪਸ ਵਿੱਚ ਹੀ ਇੱਕ ਦੂਜੇ ਦਾ ਸਹਾਰਾ ਬਣ ਜਾਂਦੀਆਂ ਆ। ਜਦ ਕੁਝ ਖਾਵਣ, ਜੋ ਕੁਝ ਖਾਵਣ, ਰਲ ਮਿਲ ਕੇ ਹੀ ਖਾਵਣ। ਉਹ ਜੋ ਕੁਝ ਵੀ ਖਾਂਦੀਆਂ ਹਨ, ਰਲ ਮਿਲ ਕੇ ਖਾਂਦੀਆਂ ਹਨ। ਬੰਦਿਆਂ ਵਾਂਗ ਨਾ ਦਲ ਕੀੜੀ ਦੇ ਵੰਡੀਆਂ ਥਾਂ ਥਾਂ ਪਾਵਣ। ਕੀੜੀਆਂ ਦੇ ਜਿਹੜੇ ਦਲ ਆ, ਜਿਹੜੇ ਗਰੁੱਪ ਆ ਜਾਂ ਸਮੂਹ ਆ, ਉਹ ਬੰਦਿਆਂ ਦੇ ਗਰੁੱਪਾਂ ਦੇ ਵਾਂਗ, ਸਮੂਹਾਂ ਵਾਂਗ ਆਪਸ ਵਿੱਚ ਵੰਡੀਆਂ ਪਾ ਕੇ ਨਹੀਂ ਰਹਿੰਦੇ ਹੈਗੇ। ਇੱਕ ਵਿਸ਼ਵਾਸ, ਇੱਕ ਭਰੋਸਾ ਲੈ ਕੇ ਕੀੜੀ ਖੁੱਡ ਤੋਂ ਆਈ। ਇੱਕ ਕੁੜੀ ਕੀੜੀ ਜਿਹੜੀ ਆ, ਆਪਣੀ ਖੁੱਡ ਤੋਂ ਵਿਸ਼ਵਾਸ ਤੇ ਭਰੋਸਾ ਲੈ ਕੇ ਬਾਹਰ ਆਉਂਦੀ ਹੈ। ਖਾਂਦੇ ਖਾਂਦੇ ਜੋ ਕੁਝ ਬਚਿਆ, ਉਸ ਦੀ ਪੰਡ ਨਾ ਚਾਈ। ਚਾਈ ਦਾ ਮਤਲਬ ਚੁੱਕੀ। ਕਹਿੰਦਾ ਜਿੰਨਾ ਨੂੰ ਜ਼ਰੂਰਤ ਆ, ਉਹ ਖਾ ਲੈਂਦੀ ਆ, ਉਹ ਤੋਂ ਬਾਅਦ ਜੋ ਬਚ ਜਾਂਦਾ ਆ, ਉਹ ਉਸ ਪੰਡ ਨੂੰ ਨਾਲ ਨਹੀਂ ਲਿਆਉਂਦੀ।
ਬਾਹਰ ਤੋਂ ਫਿਰ ਜੋ ਕੁਝ ਲੱਭਿਆ, ਫਿਰ ਖੁੱਡ ਵਿੱਚ ਲੈ ਆਵੇ। ਆਪਸ ਦੇ ਵਿੱਚ ਇਤਵਾਰ ਦੇ ਉੱਤੇ ਲੱਭਤ ਧਰ ਤੁਰ ਜਾਵੇ। ਉਹਨੂੰ ਜੋ ਕੁਝ ਵੀ ਬਾਹਰੋਂ ਲੱਭਦਾ ਆ, ਉਹਨੂੰ ਚੁੱਕ ਕੇ ਆਪਣੀ ਖੁੱਡ ਵਿੱਚ ਲੈ ਆਉਂਦੀ ਆ। ਇੱਕ ਦੂਜੇ ਦੇ ਇਤਵਾਰ, ਇਤਵਾਰ ਦਾ ਮਤਲਬ ਹੁੰਦਾ ਯਕੀਨ, ਭਰੋਸਾ। ਉਹ ਇੱਕ ਦੂਜੇ ਦੇ ਯਕੀਨ 'ਤੇ, ਇੱਕ ਦੂਜੇ ਦੇ ਇਤਬਾਰ 'ਤੇ ਆਪਣੀ ਲੱਭੀ ਚੀਜ਼ ਨੂੰ ਛੱਡ ਕੇ ਤੁਰ ਪੈਂਦੀਆਂ ਹਨ। ਕਦੇ ਕਦਾਈ ਆਉਂਦੇ ਜਾਂਦੇ ਮੁੱਖ ਨਾਲ ਮੁੱਖ ਛੁਆਵਣ। ਕਈ ਵਾਰੀ ਉਹ ਆਉਂਦੀਆਂ ਜਾਂਦੀਆਂ ਇੱਕ ਦੂਜੇ ਦੇ ਮੂੰਹ ਨਾਲ ਮੂੰਹ ਲਾਉਂਦੀਆਂ ਹਨ। ਇਉਂ ਲੱਗਦਾ ਜਿਉਂ ਇੱਕ ਦੂਜੀ ਨੂੰ ਗੱਲ ਕੋਈ ਉਹ ਪੁਚਾਵਣ, ਗੱਲ ਕੋਈ ਪੁਚਾਵਣ। ਪੁਚਾਵਣ ਦਾ ਮਤਲਬ ਦੱਸਣ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਦੋਂ ਇੱਕ ਦੂਜੇ ਦੇ ਮੂੰਹ ਦੇ ਨਾਲ ਮੂੰਹ ਜੋੜਦੀਆਂ ਆ ਕਿ ਜਿਵੇਂ ਉਹ ਇੱਕ ਦੂਜੇ ਦੇ ਨਾਲ ਕੋਈ ਗੱਲ ਕਰ ਰਹੀਆਂ ਹੋਣ, ਕਿਸੇ ਨੂੰ ਕੋਈ ਗੱਲ ਦੱਸ ਰਹੀਆਂ ਹੋਣ। ਠੀਕ ਹੈ ਜੀ। ਜਦ ਮਿੱਠੀਆਂ ਖੁਸ਼ਬੂਆਂ ਭਰੀਆਂ ਸ਼ੈਆਂ ਕਿੱਧਰੇ ਮਹਿਕਣ। ਸ਼ੈਆਂ ਦਾ ਮਤਲਬ ਹੁੰਦਾ ਚੀਜ਼ਾਂ, ਕੋਈ ਵੀ ਚੀਜ਼। ਸ਼ੈ ਮੀਨਸ ਚੀਜ਼ਾਂ। ਮਹਿਕਣ ਦਾ ਮਤਲਬ ਆ ਖੁਸ਼ਬੂ ਦਿੰਦੀਆਂ ਹਨ, ਮਹਿਕਦੀਆਂ ਹਨ। ਕੀੜੀਆਂ ਉੱਥੇ ਸੰਗ ਸਹੇਲੀਆਂ, ਸੰਗ ਦਾ ਮਤਲਬ ਨਾਲ, ਸਹੇਲੀਆਂ ਮਤਲਬ ਗੂੜ੍ਹੀਆਂ ਸਹੇਲੀਆਂ, ਸੰਗ ਸਹੇਲੀਆਂ, ਕਲੀਆਂ ਵਾਂਗੂ ਟਹਿਕਣ। ਕਹਿੰਦੇ ਜਦੋਂ ਕਿਧਰੇ ਮਿੱਠੀਆਂ ਖੁਸ਼ਬੂਆਂ ਭਰੀਆਂ ਚੀਜ਼ਾਂ ਦੀ ਮਹਿਕ ਆਉਂਦੀ ਹੈ ਤਾਂ ਕੀੜੀਆਂ ਉੱਥੇ ਸਹੇਲੀਆਂ ਵਾਂਗ ਪਹੁੰਚ ਕੇ ਕਲੀਆਂ ਵਾਂਗ, ਫੁੱਲਾਂ ਦੀਆਂ ਕਲੀਆਂ ਵਾਂਗ ਟਹਿਕਣ ਲੱਗ ਪੈਂਦੀਆਂ ਹਨ। ਐਡਾ ਪਿਆਰ ਨਾ ਦਿਸ ਰਿਹਾ ਕਿਧਰੇ, ਮਹਿਕਾਂ ਦੂਰ ਖਲੇਰੇ। ਇਹਨਾਂ ਜਿੰਨਾ ਪਿਆਰ ਕਿਧਰੇ ਨਹੀਂ ਦਿਸਦਾ। ਇਹਨਾਂ ਦਾ ਪਿਆਰ ਦੂਰ ਦੂਰ ਤੱਕ ਆਪਣੀ ਮਹਿਕ ਦਾ ਮਤਲਬ ਹੈ ਖੁਸ਼ਬੂ ਜਿਹੜੀ ਹੈਗੀ ਆ ਖਿਲਾਰਦਾ ਹੈ। ਦੇਸ਼ ਪਿਆਰ ਦਾ ਕਿਹਾ ਅਜੂਬਾ, ਵੰਡੇ ਖੁਸ਼ੀ ਚ ਚੁਫੇਰੇ। ਚੁਫੇਰੇ ਦਾ ਮਤਲਬ ਚਾਰੇ ਪਾਸੇ। ਇਹਨਾਂ ਦਾ ਦੇਸ਼ ਪਿਆਰ ਇੱਕ ਅਦਭੁਤ ਅਜੂਬਾ ਦਾ ਮਤਲਬ ਹੈ ਅਦਭੁਤ ਅਜੂਬਾ ਹੈਗਾ, ਅਦਭੁਤ ਚੀਜ਼ ਹੈਗੀ ਆ। ਆਓ ਰਲ ਕੇ ਕੀੜੀ ਵਾਂਗੂ ਰੁੱਝੀਏ, ਪਿਆਰ ਵੰਡਾਈਏ। ਆਓ ਅਸੀਂ ਵੀ ਕੀੜੀ ਵਾਂਗ ਰਲ ਕੇ ਕੰਮ ਵਿੱਚ ਰੁੱਝ ਜਾਈਏ, ਚਾਰੇ ਪਾਸੇ ਪਿਆਰ ਵੰਡੀਏ, ਸਿਦਕ ਲਗਨ ਸੰਗ ਮਿਹਨਤ ਕਰੀਏ, ਯੁੱਗ ਸੁਰਜੀਤ ਬਣਾਈਏ। ਕਹਿੰਦੇ ਅਸੀਂ ਐਸੇ ਤਰ੍ਹਾਂ ਸਿਦਕ ਅਤੇ ਲਗਨ ਦੇ ਨਾਲ ਮਿਹਨਤ ਜਿਹੜੀ ਹੈਗੀ ਆ ਕਰਦੇ ਰਹੀਏ ਅਤੇ ਇਸ ਸੰਸਾਰ ਨੂੰ, ਯੁੱਗ ਨੂੰ, ਇਸ ਸਦੀ ਨੂੰ, ਇਸ ਸੰਸਾਰ ਨੂੰ ਸੁਰਜੀਤ ਬਣਾਈਏ, ਅਮਰ ਬਣਾਈਏ, ਨਿਰਲੋਈ ਬਣਾਈਏ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸਾਡੀ ਛੇਵੀਂ, ਪਾਠ ਨੰਬਰ ਹੈ ਦਸ, ਜਿਸ ਦਾ ਨਾਮ ਹੈ ਕੀੜੀ, ਲੇਖਕ ਸ਼੍ਰੀ ਸੁਰਜੀਤ ਸਿੰਘ ਮਰਜਾਰਾ। ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਕੀੜੀ ਕਿਹੋ ਜਿਹੀ ਦਿਸਦੀ ਹੈ? ਕੀੜੀ ਨਿੱਕੀ ਜਿਹੀ ਦਿਸਦੀ ਹੈ, ਉਸ ਉੱਤੇ ਮਾਸ ਜਾਂ ਖਲ ਨਹੀਂ ਦਿਸਦੀ। ਖਲ ਦਾ ਮਤਲਬ ਹੁੰਦਾ ਹੈ ਚਮੜੀ।
ਕਿ ਨਿੱਕੀ ਜਿਹੀ ਦਿਸਦੀ ਹੈ, ਉਹਦੇ ਉੱਤੇ ਨਾ ਮਾਸ ਹੁੰਦਾ ਹੈ ਤੇ ਨਾ ਹੀ ਕੋਈ ਚਮੜੀ ਜਾਂ ਖਲ, ਕੁਝ ਨਹੀਂ ਹੁੰਦਾ। ਕੀੜੀ ਦੇ ਕੰਮ ਤੇ ਉਸ ਦੀ ਲਗਨ ਕਿਹੋ ਜਿਹੀ ਹੈ? ਕੀੜੀ ਦੇ ਕੰਮ ਤੇ ਕੀੜੀ ਦੀ ਲਗਨ ਜਿਹੜੀ ਹੈਗੀ ਆ ਕਿਹੋ ਜਿਹੀ ਹੈ? ਕੀੜੀ ਦੇ ਕੰਮ ਸਭ ਦਾ ਧਿਆਨ ਖਿੱਚਣ ਵਾਲੇ ਹਨ। ਠੀਕ ਹੈ, ਕੰਮ ਕਿਹੋ ਜਿਹੇ ਹਨ ਕਿ ਸਾਰਿਆਂ ਦਾ ਧਿਆਨ ਉਹਦੇ ਵੱਲ ਜਾਂਦਾ ਹੈ। ਉਹ ਅਟੁੱਟ ਲਗਨ ਦੇ ਨਾਲ ਕਿਸੇ ਔਕੜ, ਮਤਲਬ ਮੁਸੀਬਤ ਦੀ ਪਰਵਾਹ ਕੀਤੇ ਬਿਨਾਂ ਲਗਾਤਾਰ ਕੰਮ ਵਿੱਚ ਰੁੱਝੀ ਰਹਿੰਦੀ ਹੈ। ਕੀੜੀ ਦੇ ਕੰਮ ਸਭ ਦਾ ਧਿਆਨ ਖਿੱਚਣ ਵਾਲੇ ਹਨ। ਉਹ ਅਟੁੱਟ ਲਗਨ ਨਾਲ ਕਿਸੇ ਔਕੜ ਦੀ ਪਰਵਾਹ ਕੀਤੇ ਬਿਨਾਂ ਲਗਾਤਾਰ ਕੰਮ ਵਿੱਚ ਰੁੱਝੀ ਰਹਿੰਦੀ ਹੈ। ਕੀੜੀਆਂ ਦਾ ਦਲ ਰਲ ਮਿਲ ਕੇ ਕਿਸ ਤਰ੍ਹਾਂ ਰਹਿੰਦਾ ਹੈ? ਕੀੜੀਆਂ ਦਾ ਦਲ ਇੱਕ ਦੂਜੇ ਦਾ ਸਹਾਰਾ ਬਣ ਰਲ ਮਿਲ ਕੇ ਰਹਿੰਦਾ ਹੈ ਤੇ ਖਾਂਦਾ ਪੀਂਦਾ ਹੈ। ਦਲ ਦਾ ਮਤਲਬ ਹੈ ਸਮੂਹ। ਕੀੜੀਆਂ ਦਾ ਦਲ ਇੱਕ ਦੂਜੇ ਦਾ ਸਹਾਰਾ ਬਣ ਰਲ ਮਿਲ ਕੇ ਰਹਿੰਦਾ ਤੇ ਖਾਂਦਾ ਪੀਂਦਾ ਹੈ। ਕੀੜੀਆਂ ਕਿਵੇਂ ਗੱਲਾਂ ਕਰਦੀਆਂ ਹਨ? ਕੀੜੀਆਂ ਇੱਕ ਦੂਜੀ ਦੇ ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਦੀਆਂ ਹਨ। ਕਿਵੇਂ ਗੱਲਾਂ ਕਰਦੀਆਂ ਹਨ? ਇੱਕ ਦੂਜੇ ਦੇ ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਦੀਆਂ ਹਨ। ਕੀੜੀਆਂ ਤੋਂ ਸਾਨੂੰ ਕੀ ਕੀੜੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਕੀੜੀ ਤੋਂ ਸਾਨੂੰ ਸਿਦਕ, ਲਗਨ, ਮਿਹਨਤ ਨਾਲ ਕੰਮ ਕਰਨ ਤੇ ਰਲ ਮਿਲ ਕੇ ਰਹਿਣ ਦੀ ਸਿੱਖਿਆ ਮਿਲਦੀ ਹੈ। ਕਾਹਦੀ ਸਿੱਖਿਆ ਮਿਲਦੀ ਹੈ? ਸਿਦਕ, ਲਗਨ ਤੇ ਮਿਹਨਤ ਨਾਲ ਕੰਮ ਕਰਨ ਤੇ ਰਲ ਮਿਲ ਕੇ ਰਹਿਣ ਦੀ ਸਿੱਖਿਆ ਮਿਲਦੀ ਹੈ। ਕੀੜੀਆਂ ਆਪਸ ਵਿੱਚ ਕਿਵੇਂ ਰਹਿੰਦੀਆਂ ਹਨ? ਕੀੜੀਆਂ ਆਪਸ ਵਿੱਚ ਰਲ ਮਿਲ ਕੇ ਰਹਿੰਦੀਆਂ ਹਨ। ਕਵੀ ਨੇ ਕੀੜੀ ਕਵਿਤਾ ਵਿੱਚ ਕੀ ਸੰਦੇਸ਼ ਦਿੱਤਾ ਹੈ? ਕਵੀ ਨੇ ਕੀੜੀ ਕਵਿਤਾ ਵਿੱਚ ਰਲ ਮਿਲ ਕੇ ਰਹਿਣ, ਲਗਨ ਤੇ ਮਿਹਨਤ ਨਾਲ ਕੰਮ ਕਰਨ ਤੇ ਸਿਦਕ ਦਾ ਸੰਦੇਸ਼ ਦਿੱਤਾ ਹੈ। ਰਲ ਮਿਲ ਕੇ ਰਹਿਣ ਦਾ, ਲਗਨ ਤੇ ਮਿਹਨਤ ਨਾਲ ਕੰਮ ਕਰਨ ਦਾ ਤੇ ਸਿਦਕ ਦਾ ਸੰਦੇਸ਼ ਦਿੱਤਾ ਹੈ। ਵਾਕ ਬਣਾਓ। ਤਨ, ਤਨ ਦਾ ਮਤਲਬ ਹੁੰਦਾ ਸਰੀਰ। ਸਾਨੂੰ ਤਨ ਦੇ ਨਾਲ ਨਾਲ ਆਪਣੇ ਮਨ ਨੂੰ ਵੀ ਸਾਫ਼ ਰੱਖਣਾ ਚਾਹੀਦਾ ਹੈ। ਜੀਵਨ, ਜ਼ਿੰਦਗੀ, ਸਾਨੂੰ ਜੀਵਨ ਭਰ ਚੰਗੇ ਕੰਮ ਕਰਨੇ ਚਾਹੀਦੇ ਹਨ। ਧਰਤੀ, ਜ਼ਮੀਨ, ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਕਰਾਰਾ, ਤਿੱਖਾ, ਅਸੀਂ ਮੇਲੇ ਵਿੱਚ ਕਰਾਰੇ ਗੋਲਗੱਪੇ ਖਾਧੇ। ਭਰੋਸਾ, ਵਿਸ਼ਵਾਸ, ਆਪਣੇ ਆਪ 'ਤੇ ਭਰੋਸਾ ਰੱਖੋ। ਠੀਕ ਹੈ, ਤਨ ਦਾ ਮਤਲਬ ਸਰੀਰ, ਜੀਵਨ ਮਤਲਬ ਜ਼ਿੰਦਗੀ, ਧਰਤੀ ਮਤਲਬ ਜ਼ਮੀਨ, ਕਰਾਰਾ ਮਤਲਬ ਤਿੱਖਾ, ਭਰੋਸਾ ਦਾ ਮਤਲਬ ਹੈ ਵਿਸ਼ਵਾਸ। ਔਖੇ ਸ਼ਬਦਾਂ ਦੇ ਅਰਥ। ਔਕੜ, ਔਕੜ ਦਾ ਮਤਲਬ ਹੁੰਦਾ ਔਖ ਜਾਂ ਮੁਸ਼ਕਲ। ਹੁੰਗਾਰਾ ਭਰਨਾ, ਕਿਸੇ ਗੱਲ ਦੇ ਜਵਾਬ ਦੇ ਵਿੱਚ ਹਾਂ ਹਾਂ ਜਾਂ ਹੂੰ ਹੂੰ ਕਰਨਾ ਜਾਂ ਹਾਂ ਕਰਨਾ। ਸਾਹਸ ਦਾ ਮਤਲਬ ਹੁੰਦਾ ਹੈ ਦਲੇਰੀ, ਹਿੰਮਤ। ਲਗਨ, ਲਗਨ ਦਾ ਮਤਲਬ ਹੁੰਦਾ ਸ਼ੌਂਕ ਜਾਂ ਰੁਚੀ। ਅਜੂਬਾ, ਅਜੀਬ ਜਿਹੀ ਚੀਜ਼ ਜਾਂ ਅਨੋਖੀ ਗੱਲ। ਇਤਬਾਰ ਦਾ ਮਤਲਬ ਹੁੰਦਾ ਭਰੋਸਾ। ਸੁਰਜੀਤ ਦਾ ਮਤਲਬ ਹੁੰਦਾ ਹੈ ਜਿੰਦਾ ਜਾਂ ਜਿਉਂਦਾ, ਪਰ ਇਸ ਕਵਿਤਾ ਵਿੱਚ ਸੁਰਜੀਤ ਤੋਂ ਭਾਵ ਸ਼ਾਇਰ ਦਾ ਉਪਨਾਮ ਹੈ। ਜਿਹਨੇ ਕਵਿਤਾ ਲਿਖੀ, ਉਹਨੇ ਆਪਣੇ ਲਿਖਿਆ ਹੈ ਸੁਰਜੀਤ। ਹਾਂਜੀ, ਕਵਿਤਾ ਵਿੱਚ ਆਏ ਇੱਕੋ ਲੈਅ ਵਾਲੇ ਸ਼ਬਦ ਦੱਸੋ। ਮਹਿਕਣ, ਟਹਿਕਣ, ਦੁਰਕਾਰੋ, ਸਤਿਕਾਰੋ, ਖੱਲ, ਗਲ, ਹੁੰਗਾਰਾ, ਸਾਰਾ, ਅੱਗੇ, ਲੱਗੇ। ਧੰਨਵਾਦ ਜੀ।